ਲਓ ਬਾਈ, ਆਹ ਹੈ dhutta ਦਾ ਘਰ ਪਿੰਡੀ ਵਾਲੇ ਦਾ। ਇੱਥੋਂ ਹੀ dhutta ਜਿਹੜਾ ਉੱਠ ਕੇ ਸਟਾਰ ਬਣਿਆ। ਘਰ ਵੀ ਹੁਣ ਬਣਾਇਆ, ਪਹਿਲਾਂ ਤਾਂ ਬਹੁਤ ਜ਼ਿਆਦਾ ਗਰੀਬੀ ਹੁੰਦੀ ਸੀ। ਤੇ ਅੱਜ ਜਿਹੜਾ dhutta ਦੇ ਘਰੇ ਆ ਰਹੀ ਆ ਜੀ sarbala ji ਟੀਮ, ਤੇ ਜਿਹਦੇ ਵਿੱਚ gippy grewal, ammy virk, ਸਰਗਨ ਮਹਿਤਾ ਤੇ ਨਿਮਰਤ ਖਹਿਰਾ, ਇਹ ਸਾਰੀ ਜਿਹੜੀ ਸਟਾਰ ਕਾਸਟ ਹੈ ਅੱਜ dhutta ਦੇ ਘਰੇ ਆ ਰਹੀ ਆ। ਤੇ dhutta ਨੇ ਵੀ ਉਸ ਫਿਲਮ ਦੇ ਵਿੱਚ ਕੰਮ ਕੀਤਾ। ਤੇ ਆ dhutta ਦੇ ਜਿਹੜੇ ਫੈਨ ਨੇ, gippy grewal ਹੋਰਾਂ ਦੇ ਜਿਹੜੇ ਫੈਨ ਨੇ, ਉਹ ਸਾਰੇ ਅੱਜ dhutta ਹੋਰਾਂ ਨੂੰ, gippy grewal ਹੋਰਾਂ ਨੂੰ ਦੇਖਣ ਜਿਹੜਾ ਇੱਥੇ ਪਹੁੰਚੇ ਹੋਏ ਨੇ। ਆਪਾਂ ਲੌਂਗੋਵਾਲ ਪਿੰਡ ਪਹੁੰਚੇ ਹਾਂ। ਲੌਂਗੋਵਾਲ ਦੇ ਨੇੜੇ ਜਿਹੜੀ ਇੱਕ ਪਿੰਡੀ ਆ ਕੇਹਰ ਸਿੰਘ, ਉੱਥੇ ਜਿਹੜਾ dhutta ਦਾ ਘਰ ਪੈਂਦਾ ਤੇ ਘਰ ਹੈ ਜਿਹੜਾ ਬਹੁਤ ਵਧੀਆ ਸਜਾਇਆ ਹੋਇਆ। ਆ ਸਾਹਮਣੇ ਜਿਹੜੀ ਇੱਕ ਤਸਵੀਰ ਲੱਗੀ ਹੋਈ ਹੈ sarbala ji, ਜਿਹਦੇ ਵਿੱਚ dhutta ਫੁੱਫੜ ਬਣਿਆ ਹੋਇਆ gippy grewal ਤੇ ammy virk ਦਾ, ਇੱਕ ਪਾਸੇ ਊਠ ਦੇ ਉੱਤੇ ਬੈਠਾ ਹੈ ਨਾ। ਤਾਂ ਇਹ ਘਰ ਬਾਈ dhutta ਦਾ ਕੁਝ ਟਾਈਮ ਪਹਿਲਾਂ ਆਪਾਂ ਜਿਹੜਾ ਇਹ ਪਹਿਲਾਂ ਵੀ ਘਰ ਦਿਖਾਇਆ ਸੀ ਨਾ, ਤੇ ਹੁਣ ਜਿਹੜੀਆਂ ਵਧੀਆ ਰੌਣਕਾਂ ਲੱਗੀਆਂ ਨੇ। 2-3 ਦਿਨ ਪਹਿਲਾਂ ਜਿਹੜਾ dhutta ਨੇ ਰਿਕੁਐਸਟ ਕੀਤੀ ਸੀ gippy grewal ਨੂੰ ਵੀ ਜਿਹੜਾ ਬਾਈ ਮੇਰੇ ਪਿੰਡ ਚੱਲੋ ਯਾਰ ਤੁਸੀਂ, ਤੇ ਉਦੋਂ ਬਾਅਦ gippy grewal ਨੇ ਕਿਹਾ ਸੀ ਵੀ ਆਪਾਂ 2 ਦਿਨ ਰੁਕ ਜਾ, ਉਦੋਂ ਬਾਅਦ ਜਿਹੜਾ ਤੇਰੇ ਪਿੰਡ ਚੱਲਦੇ ਆਂਗੇ। ਤੇ ਕਿਤੇ ਹੁਣ ਪਕੌੜੇ ਜਿਹੜੇ ਨਿਕਲ ਰਹੇ ਨੇ ਤੇ ਕਿਤੇ ਚਾਹ ਬਣ ਰਹੀ ਹੈ ਤੇ ਕਿਤੇ ਫੈਨਸ ਜਿਹੜੇ ਬੈਠੇ ਨੇ ਉਡੀਕ ਦੇ ਵਿੱਚ। ਤਕਰੀਬਨ ਅੱਧਾ ਕੁ ਘੰਟਾ ਹੋਰ ਲੱਗੂ, ਉਦੋਂ ਬਾਅਦ ਜਿਹੜਾ gippy grewal ਤੇ ammy virk ਜਿੰਨੀ ਵੀ ਸਟਾਰ ਕਾਸਟ ਹੈ ਫਿਲਮ ਦੀ, ਉਹ ਸਾਰੀ ਹੀ ਇੱਥੇ ਆਜੂ। ਤੇ ਹੁਣ ਜੇ ਗੱਲ ਕਰੀਏ ਆਪਾਂ dhutta ਦੀ, dhutta ਬਹੁਤ ਗਰੀਬੀ ਦੇ ਵਿੱਚੋਂ ਉੱਠਿਆ, ਮੁਨਸ਼ੀ ਦਾ ਕੰਮ ਕਰਦਾ ਹੁੰਦਾ ਸੀਗਾ ਤੇ ਕਦੇ ਜਿਹੜੀ ਦਿਹਾੜੀਆਂ ਵੀ ਜਾਂਦਾ ਰਿਹਾ ਹੈਗਾ। ਫਿਰ dhutta ਦੀ ਜਿਹੜੀ ਜਾਣ ਪਛਾਣ ਜੱਸੇ ਦੇ ਨਾਲ ਹੋਈ। ਜੱਸਾ ਤੁਸੀਂ ਜਾਣਦੇ ਹੋ ਜਿਹੜਾ ਜੱਟ ਬੀਟ ਰੈਕਡ ਦੇ ਵਿੱਚ ਕੰਮ ਕਰਦਾ ਹੈਗਾ ਮਾਲਦਾਰ ਛੜੇ ਫਿਲਮ ਦੇ ਵਿੱਚ। ਤਾਂ ਉਦੋਂ ਬਾਅਦ ਜਿਹੜਾ dhutta ਉਹਦੇ ਵਿੱਚ ਵਗ ਗਿਆ ਮਾਲਦਾਰ ਛੜੇ ਵਾਲਿਆਂ ਨਾਲ ਤੇ ਫਿਰ ਜਿਹੜਾ ਵਧੀਆ ਚੱਲ ਗਿਆ ਹੈ ਨਾ। ਤੇ ਅੱਜ ਉਹ ਦਿਨ ਆ ਗਿਆ ਵੀ dhutta ਹੁਣ ਜਿਹੜਾ ਹਰੇਕ ਬੰਦਾ dhutta ਨੂੰ ਜਾਣਦਾ ਹੈਗਾ। ਵੱਡੇ ਵੱਡੇ ਲੋਕ ਜਾਣਦੇ ਆ dhutta ਨੂੰ, ਵੱਡੇ ਵੱਡੇ ਫਿਲਮਾਂ ਦੇ ਜਿਹੜੇ ਪ੍ਰੋਡਿਊਸਰ ਡਾਇਰੈਕਟਰ ਨੇ ਉਹ ਜਾਣਦੇ ਆ। ਸਭ ਤੋਂ ਪਹਿਲਾਂ ਜਿਹੜੀ ਫਿਲਮ ਸੀ ਦਿਲਜੀਤ ਦੋਸਾਂਝ ਨਾਲ ਕੀਤੀ ਸੀ, ਉਹਦੇ ਵਿੱਚ ਕਿਹੜਾ ਪੁਲਿਸ ਅਫਸਰ ਦਾ ਰੋਲ ਨਿਭਾਇਆ ਸੀਗਾ dhutta ਨੇ। ਤੇ ਹੁਣ ਜਿਹੜੀ gippy grewal ਦੇ ਨਾਲ ਆ ਰਹੀ ਹੈਗੀ sarbala ji, ammy virk ਤੇ gippy grewal ਨਾਲ। ਥੋੜੇ ਟਾਈਮ ਬਾਅਦ ਇੱਕ ਹੋਰ ਫਿਲਮ ਵੀ ਆਉਣੀ ਆ dhutta ਦੀ ਜਿਹੜੀ ammy virk ਦੇ ਨਾਲ ਆ, ਨਿੱਕਾ ਜੈਲਦਾਰ 4, ਉਹਦੇ ਵਿੱਚ ਵੀ ਜਿਹੜਾ dhutta ਤੁਹਾਨੂੰ ਦੇਖਣ ਨੂੰ ਮਿਲੂਗਾ। ਇੱਕ ਨਿੱਕੀ ਜੀ ਆਪਾਂ ਕਹਿੰਦੇ ਨਾ ਨਿੱਕੇ ਜਿਹੇ ਪਿੰਡ ਦੇ ਵਿੱਚੋਂ ਉੱਠ ਕੇ ਇਹਨੂੰ ਇਸ ਪਿੰਡੀ ਨੂੰ ਮੈਨੂੰ ਲੱਗਦਾ ਕੋਈ ਜਾਣਦਾ ਵੀ ਨਹੀਂ ਹੋਣਾ। ਆਪਾਂ ਲੌਂਗੋਵਾਲ ਨੂੰ ਤਾਂ ਜਾਣਦੇ ਆ, ਪਰ ਇਸ ਪਿੰਡੀ ਨੂੰ ਬਹੁਤ ਘੱਟ ਲੋਕ ਜਾਣਦੇ ਆ। ਇਹਨੂੰ ਕੇਹਰ ਸਿੰਘ ਪਿੰਡੀ ਕਹਿ ਦਿੰਦੇ ਆ। ਜਿਹੜੇ 25-30 ਕੁ ਘਰ ਜਿਹੜੇ ਇੱਕ ਥਾਂ ਤੇ ਇਕੱਠੇ ਹੁੰਦੇ ਆ ਉਹਨੂੰ ਪਿੰਡੀ ਕਹਿ ਦਿੰਦੇ ਹੈਗੇ। ਜਿਵੇਂ ਆਪਾਂ ਪਿੰਡ ਥੋੜ੍ਹਾ ਜਿਹਾ ਵੱਡਾ ਹੁੰਦਾ, ਪਿੰਡੀ ਛੋਟੀ ਹੁੰਦੀ ਹੈ, ਹਨਾ। ਤਾਂ ਆਪਾਂ ਦੁਬਾਰੇ ਫੇਰ ਆ ਗਏ dhutta ਦੇ ਘਰੇ। ਆ ਜਾਓ ਇੱਧਰ, ਜਿਹੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਪੁਲਿਸ ਸਿਕਿਉਰਿਟੀ ਬੜੀ ਲੱਗੀ ਆ। ਇਹ ਜਿਹੜਾ ਕਮਰਾ ਇੱਧਰਲੇ ਪਾਸੇ ਇਹ dhutta ਦਾ, ਇੱਥੇ ਸਾਰੇ ਹੀ ਜਿਹੜੇ ਇਨਾਮ ਪਏ ਨੇ dhutta ਦੇ ਜਿੰਨੇ ਵੀ ਉਹਨੂੰ ਕਬੱਡੀ ਕੱਪਾਂ ਦੇ ਵਿੱਚ ਦਿੱਤੇ ਹੋਏ ਨੇ। ਇੱਧਰ ਚਲੋ ਅੰਦਰ ਆਪਾਂ ਨਹੀਂ ਜਾਂਦੇ ਕਿਉਂਕਿ ਸਿਕਿਉਰਿਟੀ ਹੁੰਦੀ ਹੈ ਹਨਾ ਹਰੇਕ ਬੰਦੇ ਦੀ ਆਪੋ ਆਪਣੀ। ਇੱਕ ਮਿੰਟ, ਵੀਡੀਓ ਬਣਾ 4 ਮਿੰਟਾਂ ਦੀ ਹੁਣ।
ਉਹਦੇ ਪਿਆ, ਉਹਦੇ ਪਿਆ ਪੱਖੇ ਦੇ ਵਿੱਚ।